Sarbjit sangrurvi ਦੀ ਕਵਿਤਾ। ਉਮਰ ਲੰਮੇਰੀ ਬਹੁਤ ਹੋਣੀ ਸੀ ਮੇਰੀ, ਹੋਣੀ ਸੀ ਮੇਰੀ। ਉਮਰ ਲੰਮੇਰੀ ਬਹੁਤ ਹੋਣੀ ਸੀ ਮੇਰੀ, ਹੋਣੀ ਸੀ ਮੇਰੀ। ਨਾਲ ਮੇਰੇ ਜੇ ਕੋਈ ਖੁੱਲ੍ਹ ਹੱਸਦਾ, ਨਾਲ ਮੇਰੇ ਜੇ ਕੋਈ ਖੁੱਲ੍ਹ ਹੱਸਦਾ, ਉਮਰ ਸਾਰੀ ਨਾ ਭੁੱਲਦਾ ਕਦੇ ਵੀ, ਉਮਰ ਸਾਰੀ ਨਾ ਭੁੱਲਦਾ ਕਦੇ ਵੀ। ਦਿਖਾ ਮੁਖੜਾ ਜੇ ਨਾ ਉਹ ਨੱਸਦਾ, ਦਿਖਾ ਮੁਖੜਾ ਜੇ ਨਾ ਉਹ ਨੱਸਦਾ। ਐਨੀ ਚੰਗੀ ਸਾਡੀ ਕਿਸਮਤ ਕਿੱਥੇ ਐ, ਐਨੀ ਚੰਗੀ ਸਾਡੀ ਕਿਸਮਤ ਕਿੱਥੇ ਐ। ਸਾਨੂੰ ਕੋਈ ਕਦੇ, ਸਾਨੂੰ ਕਦੇ ਕੋਈ, ਸਾਨੂੰ ਕਦੇ ਕੋਈ, ਸਾਨੂੰ ਕਦੇ ਕੋਈ ਕਰ ਹਾਂ ਦਿੰਦਾ, ਕਰ ਹਾਂ ਦਿੰਦਾ। ਅਸੀਂ ਸ਼ੁਕਰਗੁਜ਼ਾਰ ਹੁੰਦੇ, ਅਸੀਂ ਸ਼ੁਕਰਗੁਜ਼ਾਰ ਹੁੰਦੇ, ਹਰ ਵੇਲੇ ਉਸਦੇ ਦਿਲ ਵਿੱਚ ਆਪਣੇ ਸਾਨੂੰ ਜੇ ਉਹ ਥਾਂ ਦਿੰਦਾ।